ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਗੁਰਜੀਤ ਸਿੰਘ ਜੀ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ। ਆਪਣਾ ਨੰਬਰ ਨੋਟ ਕਰੋ ਜੀ, ਅਠਾਨਵੇਂ ਸੱਤ ਇੱਕੀ ਤੀਹ ਤਿੰਨ ਪਚਵੰਜਾ ਜੀ।
ਹਾਂਜੀ, ਆਹ ਹਾਈਬ੍ਰਿਡ ਤਿਆਰ ਕੀਤਾ ਜੀ ਮੋਟਰਸਾਈਕਲ?
ਹਾਂਜੀ ਹਾਂਜੀ ਵੀ ਆਪ ਆਪਾਂ ਆਪ ਤਿਆਰ ਕੀਤਾ ਜੀ। ਠੀਕ ਹੈ ਜੀ।
ਹਾਂਜੀ।
ਬੈਟਰੀ ਤੇ ਚੱਲਦਾ ਇਹ ਪੰਤਾਲੀ ਕਿਲੋਮੀਟਰ ਸਿੰਗਲ ਬੰਦੇ ਤੇ ਜੀ। ਠੀਕ ਹੈ ਜੀ।
ਹਾਂਜੀ।
ਆਪਾਂ ਨੂੰ ਹੋ ਗਏ ਇਹਨੂੰ ਢਾਈ ਤਿੰਨ ਮਹੀਨੇ ਹੋ ਗਏ ਤਿਆਰ ਕਰੇ ਨੂੰ। ਆਪਣੀ ਆਪ ਦੀ ਦੁਕਾਨ ਆ ਪਿੰਡ ਬਖਤਗੜ੍ਹ ਗਊਸ਼ਾਲਾ ਕੋਲ। ਜਿਸ ਕਿਸੇ ਵੀਰ ਨੇ ਤਿਆਰ ਕਰਾਉਣਾ ਤਾਂ ਆਪਾਂ ਕਰ ਵੀ ਦੇਵਾਂਗੇ ਜੀ। ਹੁਣ ਅੱਜ ਕੱਲ੍ਹ ਜੀ ਵੱਡੇ ਚੱਕੇ ਆ ਗਏ, ਵੱਡੀ ਮੋਟਰ, ਜਿਵੇਂ ਆਹ ਚੱਕਾ ਦਿਖਾ ਦਿਓ ਜੀ ਦਰਸ਼ਕਾਂ ਨੂੰ। ਇਹ ਚੋਂ ਇਹ ਮੋਟਰ ਹੈਗੀ ਸਕੂਟਰੀ ਵਾਲੀ, ਪਹਿਲਾਂ ਪੁਰਾਣੀ ਕੋਈ ਸਕੂਟਰੀ ਲੈਤੀ ਸੀ ਆਪਾਂ, ਉਹਦੇ ਤੇ ਸਮਾਨ ਕੱਢ ਕੇ ਲਿਆ ਜੀ। ਠੀਕ ਹੈ ਜੀ। ਤੇ ਇਹਦੇ ਵੱਡੇ ਚੱਕੇ ਵੀ ਆ ਗਏ ਜੀ, ਆਪਾਂ ਉਹ ਤਿਆਰ ਕਰ ਰਹੇ ਹਾਂ, ਦਿੱਲੀਓਂ ਲਿਆਵਾਂਗੇ ਸਮਾਨ ਤੇ ਉਹ ਸੈੱਟ ਕਰਕੇ ਤੇ ਇਸ ਨੂੰ ਚੱਲਦੇ ਕਰਾਂਗੇ। ਬਾਕੀ ਮੇਰੇ ਕੋਲ ਚਾਰ ਪੰਜ ਆਰਡਰ ਵੀ ਆ ਗਏ ਜੀ ਬੁਕਿੰਗ ਦੇ ਖਾਤਰ, ਉਹ ਕਹਿੰਦੇ ਵੀ ਤੁਸੀਂ ਦਿਖਾਓ ਸਾਨੂੰ ਟਰਾਇਲ। ਇਹਦਾ ਟਰਾਇਲ ਹੀ ਆਪਾਂ ਦਿਖਾਇਆ ਤੁਹਾਨੂੰ। ਹੁਣ ਆਪਾਂ ਵੱਡੇ ਚੱਕੇ ਵਾਲਾ ਪਲੈਟੀਨਾ ਮੋਟਰਸਾਈਕਲ ਆਪਣੇ ਕੋਲ ਉਹ ਤਿਆਰ ਕਰਨਾ, ਤੇ ਚਾਰ ਪੰਜ ਆਰਡਰ ਵੀ ਆਏ ਵੇ, ਉਹ ਕਹਿੰਦੇ ਸਾਨੂੰ ਕਰਕੇ ਦਿਓ। ਠੀਕ ਹੈ ਜੀ। ਇਹਦੀ ਸਹੂਲਤ ਬਹੁਤ ਵਧੀਆ ਜੀ। ਇੱਕ ਤਾਂ ਇੱਕ ਤਾਂ ਐਂ ਜਦੋਂ ਜੋ ਮਰਜ਼ੀ ਇਹਨੂੰ ਕਿੱਕ ਮਾਰੋ ਉਹਦੀ ਸਟਾਰਟ ਆ। ਠੀਕ ਹੈ ਜੀ।
ਠੀਕ।
ਤੇ ਤੇ ਐਵਰੇਜ ਵਧੀਆ ਦਿੰਦਾ ਜੀ। ਠੀਕ ਹੈ ਜੀ। ਇਹਦੇ ਜਿਹੜੇ ਸਕੂਟਰੀ ਤੇ ਪਹਿਲਾਂ ਚੱਲਦਾ ਸੀ ਆਪਣਾ ਇਹ, ਉਦੋਂ ਚੱਲਦਾ ਸੀ ਇਹ ਤੀਹ ਕਿਲੋਮੀਟਰ ਚੱਲਦਾ ਸੀ, ਹੁਣ ਇਹ ਪੰਤਾਲੀ ਕਿਲੋਮੀਟਰ ਚੱਲਦਾ ਜੀ। ਕਿਉਂਕਿ ਇਹਦਾ ਵਜ਼ਨ ਹੋ ਜਾਂਦਾ ਜੀ। ਅੱਜ ਕੱਲ੍ਹ ਜਿਵੇਂ ਰੇਲ ਗੱਡੀ ਦਾ ਮੰਨ ਕੇ ਚੱਲੋ ਜੀ, ਰੇਲ ਗੱਡੀ ਦੇ ਡੱਬੇ ਧੱਕੀ ਜਾਂਦੇ ਇੱਕ ਦੂਜੇ ਨੂੰ, ਉਹ ਗੱਲ ਹੋ ਜਾਂਦੀ ਜੀ। ਕੇਰਾਂ ਮਾੜਾ ਜ਼ੋਰ ਲੱਗਦਾ ਮੋਟਰ ਦਾ, ਦਿਖਾ ਸਕਦੇ ਹੋ।
ਠੀਕ ਹੈ।
ਤੇ ਮੁੜ ਕੇ ਆਟੋਮੈਟਿਕ ਹੀ ਇਹਦਾ ਆਪ ਹੀ ਧੱਕਾ ਮਾਰੀ ਜਾਂਦਾ ਟਾਇਰ ਤੇ ਆਪ ਹੀ ਚੱਲੀ ਜਾਂਦਾ।
ਠੀਕ।
ਇਹ ਪੰਤਾਲੀ ਕਿਲੋਮੀਟਰ ਚੱਲ ਜਾਂਦਾ ਜੀ।
ਠੀਕ।
ਤੇ ਆਪਾਂ ਲੈਤੀ ਸੀ ਪਹਿਲਾਂ ਸਕੂਟਰੀ ਬੈਟਰੀਆਂ ਵਾਲੀ। ਹਾਂਜੀ ਬਾਈ ਜੀ, ਆਪਾਂ ਨਾ ਆਹ ਲੈਤੀ ਸਕੂਟਰੀ। ਠੀਕ ਹੈ ਜੀ। ਤੇ ਆਹ ਤੇ ਲਿਖਿਆ ਹੋਇਆ ਇਹਦੇ ਆਪਣਾ ਚੈਨਲ ਦਾ ਨਾਮ ਵੀ ਲਿਖਿਆ, ਦੇਖ ਸਕਦੇ ਹੋ, ਤੇ ਚੀਤਾ ਫਾਰਮ ਟੀਵੀ। ਤੇ ਜੇ ਕਿਸੇ ਨੇ ਐਡ ਕਰਾਉਣੀ ਹੋਵੇ। ਤੇ ਇਹ ਵੀਰ ਜੀ ਫਿਰ ਰਾਹ 'ਚ ਖੜ੍ਹ ਜਾਂਦੀ ਸੀ, ਤਾਂ ਕਰਕੇ ਫਿਰ ਮੈਨੂੰ ਦਿੱਕਤ ਆਉਂਦੀ ਸੀ। ਇਹ ਮੰਨ ਕੇ ਚੱਲੋ ਜੀ ਇਹ ਚਾਲੀ ਕਿਲੋਮੀਟਰ ਚੱਲਦੀ ਸੀ ਤੇ ਖੜ੍ਹ ਜਾਂਦੀ ਸੀ, ਬਰਨਾਲੇ ਬਰਨੂਲੇ ਜਾਣਾ ਉਦੋਂ ਰੁਕ ਜਾਂਦੀ ਸੀ, ਤੇ ਤਾਂ ਕਰਕੇ ਮੈਨੂੰ ਦਿੱਕਤ ਪਈ, ਤਾਂ ਕਰਕੇ ਫਿਰ ਮੈਂ ਉਹ ਮੋਟਰਸਾਈਕਲ ਤਿਆਰ ਕੀਤਾ ਜੀ।
ਹਾਂਜੀ।
ਤੇ ਉਹ ਪਤਾ ਕੀ ਗੱਲ ਹੈ ਜੀ, ਮੈਂ ਚਾਲੀ ਪੰਤਾਲੀ ਕਿਲੋਮੀਟਰ ਚੱਲਦਾ ਸੀ, ਉਹ ਖੜਕਣ ਜੇ ਲੱਗ ਗਈ ਤੇ ਮੈਨੂੰ ਵਧੀਆ ਨਹੀਂ ਲੱਗੀ, ਤੇ ਮੈਂ ਰਾਹ 'ਚ ਖੜ੍ਹ ਜਾਂਦਾ ਸੀ ਤੇ ਪ੍ਰੋਬਲਮ ਜਿਹੀ ਆਉਂਦੀ ਸੀ, ਘਰੇ ਫੋਨ ਕਰਨਾ ਪੈਂਦਾ ਸੀ ਜਵਾਕਾਂ ਨੂੰ ਵੀ ਹਾਂ ਮੈਨੂੰ ਲੈ ਕੇ ਜਾਓ, ਲੱਤ ਲਾ ਕੇ ਜਾਏ ਲੈ ਕੇ ਜਾਓ।
ਠੀਕ।
ਫਿਰ ਮੈਂ ਇੱਕ ਸਕੂਟਰੀ ਲੈ ਲਈ ਸੈਕਿੰਡ ਹੈਂਡ, ਤੇ ਇਸ ਨੂੰ ਆਹ ਦਿਖਾਈ ਦਿੱਤਾ ਵੀ ਇਹ ਸੈਕਿੰਡ ਹੈਂਡ ਸਕੂਟਰੀ ਦਾ ਸਮਾਨ ਹੀ ਆਪਣੇ ਕੋਲ ਸਾਰਾ।
ਠੀਕ ਹੈ।
ਇਹ ਇਹ ਆਪਾਂ ਲੈਤੀ ਸੀ ਸਕੂਟਰੀ ਵੀਰ ਜੀ ਬਾਰਾਂ ਕੁ ਹਜ਼ਾਰ ਰੁਪਏ ਦੀ।
ਠੀਕ ਹੈ।
ਤੇ ਬਾਰਾਂ ਹਜ਼ਾਰ ਦੀ ਸਕੂਟਰੀ ਤੋਂ ਆਪਾਂ ਆਹ ਸਮਾਨ ਕੱਢ ਲਿਆ ਸਾਰਾ, ਦੇਖ ਸਕਦੇ ਹੋ। ਤੇ ਇਹ ਮੋਟਰ ਦੀ ਮਗਰਲੇ ਚੱਕੇ ਵਾਲੀ ਆ। ਠੀਕ ਹੈ ਜੀ। ਇਹ ਫਿੱਟ ਕਰ ਲਈ ਆਪਾਂ ਜੁਗਾੜ ਲਾ ਕੇ। ਆਹ ਦੇਖੋ ਜੀ, ਪੱਤੀਆਂ ਲਾਈਆਂ ਹੋਈਆਂ। ਠੀਕ ਹੈ ਜੀ, ਦੇਖ ਸਕਦੇ ਹੋ, ਪੱਤੀਆਂ ਲਾ ਕੇ ਜੁਗਾੜ ਕੀਤਾ, ਬੈਠੇ ਬੈਠੇ ਦਿਮਾਗ ਲਾਇਆ ਜੀ। ਪੰਜ ਕੁ ਦਿਨ ਲੱਗੇ ਆਪਾਂ ਨੂੰ ਤੇ ਤਿਆਰ ਕਰਨ ਲਈ। ਤੇ ਠੀਕ ਹੈ ਜੀ। ਇੱਧਰ ਚਾਰਜ ਵਾਲਾ ਸਿਸਟਮ ਹੈ ਜੀ ਇਹਦਾ, ਜੇ ਕਿਸੇ ਵੀਰ ਨੇ ਤਿਆਰ ਕਰਨਾ ਕਰ ਸਕਦੇ ਹੋ।
ਠੀਕ ਹੈ।
ਤੇ ਬਾਕੀ ਤੁਹਾਨੂੰ ਇਹਦਾ ਦਿਖਾਉਣੇ ਜੀ, ਇੱਧਰ ਕਰੰਟ ਸਿਸਟਮ ਜਿਹੜਾ ਸਾਰਾ ਇਹਦੇ ਵਿੱਚ ਆ, ਉਹ ਵੀ ਤੁਹਾਨੂੰ ਦਿਖਾਉਣੇ ਖੋਲ੍ਹ ਕੇ ਵੀ ਕਿੱਦਾਂ ਕਿੱਦਾਂ ਫਿੱਟ ਕਰਿਆ। ਠੀਕ ਹੈ ਜੀ। ਆਹ ਦੇਖੋ ਜੀ ਸਿਸਟਮ ਇਹਦਾ ਸਾਰਾ ਕਰੰਟ ਵਾਲਾ, ਤਾਰ ਕੱਲੀ ਕੱਲੀ ਜੋੜ ਕੇ, ਕੱਲੀ ਕੱਲੀ ਤਾਰ ਸੈੱਟ ਕਰਕੇ ਜੀ। ਆਹ ਦੇਖੋ ਇੱਧਰ ਨੂੰ ਲਾਇਆ ਵਾ ਹਾਲੇ ਆਪਣਾ।
ਹਲੇ ਤਾਂ ਟਰਾਇਲ ਹੀ ਹੈ ਜੀ, ਹਲੇ ਪੱਕਾ ਫਿਟਿੰਗ ਨਹੀਂ ਕਰੀ, ਜਾਲੀ ਜਿਹਾ ਕੰਮ ਕੀਤਾ ਵਾ।
ਠੀਕ ਹੈ।
ਤੇ ਤਾਂ ਕਰਕੇ ਆਪਾਂ ਨੂੰ ਉਹ ਆ ਜੀ। ਜੇ ਜਿਸ ਕਿਸੇ ਵੀਰ ਨੇ ਆਪਣੀ ਵੀਡੀਓ ਦੇਖਣੀ ਹੈ ਜ਼ਿਆਦਾ ਵੀ ਕਿੱਦਾਂ ਕਿੱਦਾਂ ਬਣਾਈ ਹੈ, ਹਨਾ ਜੀ, ਆਪਣਾ ਹੈਗਾ ਜੀ YouTube ਤੇ ਚੈਨਲ ਆ ਜੀ ਜੀਤਾ ਫਾਰਮ ਟੀਵੀ ਬਰਨਾਲਾ, ਉਹ ਤੇ ਸਾਰੀ ਵੀਡੀਓ ਦੇਖ ਸਕਦੇ ਹੋ ਤੁਸੀਂ, ਕੱਲਾ ਕੱਲਾ ਵੀ ਕਿਵੇਂ ਫਿੱਟ ਕਰਿਆ, ਕਿਵੇਂ ਤਾਰਾਂ ਲਾਈਆਂ, ਠੀਕ ਹੈ ਜੀ, ਸਾਰਾ ਕੁਝ ਦਿਖਾਵਾਂਗੇ ਉਹਦੇ ਤੇ।
ਹਾਂਜੀ। ਹਾਂਜੀ।
ਬਾਕੀ ਤੁਹਾਨੂੰ ਹੁਣ ਆਹ ਚਾਲੂ ਕਰਕੇ ਦਿਖਾਉਣੇ ਜੀ। ਆਹ ਤਾਂ ਚੱਲੂਗਾ ਜੀ ਬੈਟਰੀ ਤੇ, ਦੇਖੋ ਚੱਲਦੀ ਹੈ ਮੋਟਰ ਜੀ। ਇੱਧਰ ਜੀ ਆ ਜਾਓ, ਆਹ ਸੀ ਰੇਸ ਜੀ, ਦੇਖ ਸਕਦੇ ਹੋ, ਦਰਸ਼ਕਾਂ ਨੂੰ ਦਿਖਾਓ। ਠੀਕ ਹੈ ਜੀ, ਚੱਕਾ ਵੀ ਦਿਖਾ ਦਿਓ। ਠੀਕ ਹੈ ਜੀ, ਹੁਣ ਆਪਾਂ ਤੁਹਾਨੂੰ ਕਰਕੇ ਦਿਖਾਉਣੇ ਪੈਟਰੋਲ ਤੇ। ਇੱਕ ਅੱਜ ਕੱਲ੍ਹ ਪੈਟਰੋਲ ਮਹਿੰਗਾ ਹੋ ਗਿਆ, ਤੁਹਾਨੂੰ ਪਤਾ ਹੀ ਆ, ਸੌ ਰੁਪਏ ਲੀਟਰ ਆ। ਤੇ ਜਿੱਦਣ ਦੇ ਆਪਾਂ ਇਹ ਤਿਆਰ ਕੀਤਾ ਤੇ ਆਪਾਂ ਤੇਲ ਮੋਟਰਸਾਈਕਲ 'ਚ ਪਵਾਏ ਨਹੀਂ, ਸਿਰਫ ਆਹ ਦੇਖ ਲਓ ਜੀ, ਇਹ ਬੰਦ ਹੀ ਹੋਊਗਾ ਤੇਲ, ਇਹਦੇ ਰੱਖ ਦੇਖੋ ਜੀ, ਤੇਲ ਆਪਣਾ ਬੰਦ ਹੀ ਆ, ਆਪਾਂ ਪਵਾਇਆ ਨਹੀਂ ਤੇਲ ਮੁੜ ਕੇ, ਜਿਹੜਾ ਟੈਂਕੀ 'ਚ ਪਵਾਇਆ ਵਾ ਪਹਿਲਾਂ ਉਹੀ ਪਵਾਇਆ ਵਾ। ਤੇ ਹੁਣ ਤੁਹਾਨੂੰ ਕਰਕੇ ਦਿਖਾਉਣਾ ਜੀ ਆਪਾਂ ਪੈਟਰੋਲ ਤੇ। ਠੀਕ ਹੈ ਜੀ, ਦੇਖ ਸਕਦੇ ਹੋ। ਫਿਲਹਾਲ ਤਾਂ ਬਰਨਾਲੇ ਏਰੀਆ 'ਚ ਤਾਂ ਆਪਣਾ ਹੀ ਬਣਾਇਆ ਵਾ ਜੀ ਇਹ, ਤੇ ਹੋਰ ਤਾਂ ਕਿਸੇ ਦਾ ਬਣਾਇਆ ਨਹੀਂ। ਬਾਕੀ ਮੈਂ YouTube ਤੇ ਸਰਚ ਕਰਿਆ ਸੀ ਬਾਅਦ 'ਚ ਜਦੋਂ ਬਣਾਇਆ ਜੁਗਾੜ ਇਹ, ਪਹਿਲਾਂ ਮੈਂ YouTube ਤੇ ਨਹੀਂ ਸਰਚ ਕਰਿਆ, ਮੈਂ ਆਪ ਹੀ ਦਿਮਾਗ ਨਾਲ ਨਾਲ ਸੋਚ ਕੇ ਬਣਾਇਆ ਜੀ।
ਠੀਕ ਹੈ।
ਤੇ ਮੈਨੂੰ ਵਧੀਆ ਚੀਜ਼ ਲੱਗੀ। ਤੇ ਵੈਸੇ ਚਾਲੀ ਪੰਤਾਲੀ ਕਿਲੋਮੀਟਰ ਚੱਲ ਜਾਂਦਾ, ਪੰਤਾਲੀ ਕਿਲੋਮੀਟਰ ਸਿੰਗਲ ਜਾਂਦੇ, ਜਦੋਂ ਦੋ ਜਾਣੇ ਤੇ ਜਾਣਾ ਫਿਰ ਪੈਂਤੀ ਕਿਲੋਮੀਟਰ ਚੱਲ ਜਾਂਦਾ ਜੀ।
ਠੀਕ।
ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਹੋਰ ਕਰਕੇ ਦਈਏ ਜੀ। ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ, ਓਕੇ ਬਾਏ।